ਜੀ ਸੁਣਦਾ, ਮੈਨੂੰ ਨੀਂਦ ਨਹੀਂ ਆਉਂਦੀ।
ਤੇ ਮੈਂ ਤੈਨੂੰ ਲੋਰੀਆਂ ਦੇਵਾਂ।
ਦੀ ਲੋ ਰੰਗੀਏ, ਤੈਥੋਂ ਕੁਝ ਬਾਤ ਨਹੀਂ।
ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ, ਜੇ ਕਿਸੇ ਦੀ ਵੀ ਹੈਲਪ ਕਰਨੀ ਹੁੰਦੀ, ਗਰੀਬ ਲੋਕਾਂ ਦੀ ਕਰਿਆ ਕਰੋ, ਬਜ਼ੁਰਗਾਂ ਦੀ, ਬੱਚਿਆਂ ਦੀ ਹੈਲਪ ਕਰਿਆ ਕਰੋ। ਇਹ ਵਲੋਗਰਾਂ ਨੂੰ ਫਾਲਤੂ ਪੈਸੇ ਪਾਉਣ ਦਾ ਕੋਈ ਵੀ ਫਾਇਦਾ ਨਹੀਂ ਹੈ। ਜ਼ਰੂਰਤਮੰਦਾਂ ਦੀ ਹੈਲਪ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
Pulling up black windows once you go down. You must be crazy if you think that I'ma slow down. Don't wanna hear it talking shit.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਚੀਜ਼ ਕਲੀਅਰ ਕਰਦਾ, ਮੇਰੀ ਕਿਸੇ ਨਾਲ ਕੋਈ ਲੜਾਈ ਨਹੀਂ, ਮੇਰੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਮੇਰੀ ਕਿਸੇ ਨਾਲ ਕੋਈ ਸਾਂਝ ਨਹੀਂ। ਮੇਰਾ ਚੈਨਲ ਮੇਰੀ ਆਡੀਅੰਸ ਲਈ ਹੈ। ਮੇਰੀ ਆਡੀਅੰਸ ਨੂੰ ਜਿਹੜਾ ਵੀ ਕੋਈ ਮਿਸਲੀਡ ਕਰੂਗਾ, ਮਿਸਗਾਈਡ ਕਰੂਗਾ, ਮੈਨੀਪੂਲੇਟ ਕਰੂਗਾ ਜਾਂ ਫਿਰ ਇਮੋਸ਼ਨਲ ਫੂਲ ਬਣਾਊਗਾ, ਉਹਦੀ ਸੱਚਾਈ ਰੱਖਣਾ ਪਬਲਿਕ ਮੂਹਰੇ ਮੈਂ ਆਪਣਾ ਫਰਜ਼ ਸਮਝਦੀ ਹਾਂ, ਚਾਹੇ ਫਿਰ ਉਹ ਨਰਿੰਦਰ ਰੁਪਿੰਦਰ ਹੋਣ, ਚਾਹੇ Meenu SeerA ਦੁਆਰਾ ਬੋਲੇ ਗਏ ਝੂਠ ਹੋਣ। ਤੇ ਜੇ ਮੇਰਾ ਆਪਣਾ ਕੋਈ ਬੰਦਾ, ਮੇਰੀ ਹੀ ਕਮਿਊਨਿਟੀ ਦਾ ਬੰਦਾ, ਚਾਹੇ ਕੋਈ ਰਿਐਕਸ਼ਨ ਵਾਲਾ, ਚਾਹੇ ਕੋਈ ਰੋਸਟਰ ਹੈ, ਸੇਮ ਚੀਜ਼ਾਂ ਕਰੂਗਾ, ਪਬਲਿਕ ਨੂੰ ਮਿਸਗਾਈਡ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਫਿਰ ਇਮੋਸ਼ਨਲ ਫੂਲ ਬਣਾਉਣ ਦੀ ਕੋਸ਼ਿਸ਼ ਕਰੂਗਾ, ਤਾਂ ਮੈਂ ਉਹਦੀ ਸੱਚਾਈ ਵੀ ਸਾਹਮਣੇ ਲੈ ਕੇ ਆਂਦੀ ਰਹੂੰਗੀ। ਠੀਕ ਹੈ ਜੀ, ਜੋ ਮੈਂ ਆਪਣੀ ਪਿਛਲੀ ਵਾਲੀ ਵੀਡੀਓ ਦੇ ਵਿੱਚ ਕੀਤਾ ਹੈ। ਠੀਕ ਹੈ ਜੀ, ਮੇਰੀ ਕਿਸੇ ਨਾਲ ਕੋਈ ਸਾਂਝ ਨਹੀਂ। ਮੇਰਾ ਮੇਰੇ ਲਈ ਸਿਰਫ ਦੋ ਹੀ ਚੀਜ਼ਾਂ ਹੈ, ਸੱਚ ਹੈ ਜਾਂ ਝੂਠ ਹੈ, ਗਲਤ ਹੈ ਜਾਂ ਸਹੀ ਹੈ। ਉਹਦੇ 'ਚ ਚਾਹੇ ਫਿਰ ਮੇਰੇ ਫੈਮਿਲੀ ਮੈਂਬਰ ਹੋਣ ਤੇ ਚਾਹੇ ਕੋਈ ਮੇਰੀ ਕਮਿਊਨਿਟੀ ਦੇ ਬੰਦੇ ਹੋਣ। ਠੀਕ ਹੈ ਜੀ, ਇਹ ਮੈਂ ਚੀਜ਼ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਅੱਜ। ਤੇ ਤੇ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਅੱਜ ਦੀ ਵੀਡੀਓ ਹੈਗੀ ਹੈ Meenu SeerA ਤੇ। ਠੀਕ ਹੈ ਜੀ, ਤੇ ਪਹਿਲਾਂ ਦੇਖੋ।
ਜੀ ਸੁਣਦਾ, ਮੈਨੂੰ ਨੀਂਦ ਨਹੀਂ ਆਉਂਦੀ।
ਤੇ ਮੈਂ ਤੈਨੂੰ ਲੋਰੀਆਂ ਦੇਵਾਂ, ਨੀਂਦ ਵੀ ਉਹਦੇ ਨੂੰ ਭੈਣ ਚੋਦ ਕੇ ਬੈਠੂ ਛਾਂ ਜਾਣ ਦਾ, ਤੜਕੇ ਕੰਮ ਤੇ ਵੀ ਜਾਣਾ। ਨੀਂਦ ਵੀ ਉਹਦੇ- ਚੁੱਪ ਕਰਕੇ ਥੋੜਾ ਲਫੇੜਿਆ ਮਾਰੂ ਕੰਨ ਤੇ।
ਮੈਂ ਤਾਂ ਕਹਿੰਦਾ ਨੀਂਦ ਸਾਨੂੰ ਵੀ ਨਹੀਂ ਆਉਂਦੀ, ਕੋਈ ਬਾਤ ਹੀ ਸੁਣਾ ਲਓ।
ਬਾਤ ਛਾ ਇਹਨੂੰ, ਬਾਤ ਸੁਣਾ ਇਹਨੂੰ ਵੱਡੀ ਨੂੰ। ਅੱਛਾ ਬਹੁਤ ਫਿਰ ਬਾਤ ਬਾਤ ਪਾਵਾਂ, ਬਤਵੱਲੀ ਪਾਵਾਂ, ਬਾਤ ਨੂੰ ਲਾਵਾਂ ਢੱਕੇ। ਇੱਕ ਕੁੜੀ ਨੂੰ ਵਿਆਹਣ ਚੱਲੇ ਚਾਹ ਕੂਟਾ ਦੇ ਬੁੱਢੇ।
ਇਹ ਹੈ ਆਮ ਜ਼ਿੰਦਗੀ। ਗਾਇਜ਼ ਵੀਰੇ, ਪਹਿਲਾਂ ਮੈਂ ਗਰੀਬ ਸੀ ਤੇ ਇੱਕ ਦਿਨ ਚੌਲ ਖਾਂਦੇ ਖਾਂਦੇ ਮੈਂ ਵਾਇਰਲ ਹੋ ਗਈ। ਫਿਰ ਉਸ ਤੋਂ ਬਾਅਦ ਮੇਰੀ ਜ਼ਿੰਦਗੀ ਹੋ ਗਈ ਆ।
ਦੀ ਲੋ ਰੰਗੀਏ, ਤੈਥੋਂ ਕੁਝ ਬਾਤ ਨਹੀਂ, ਦੱਸ ਨੀ ਗੁਲਾਬ ਰੰਗੀਏ, ਮੈਨੂੰ ਕਿਤੇ ਪਿਆਰ ਤੇ ਨਹੀਂ, ਪਿਛਲੇ ਜਨਮ ਦਾ ਕੋਈ ਇਸ਼ਕ ਉਧਾਰ ਤੇ ਨਹੀਂ, ਜਿਹੜੀ ਮੇਰੇ ਵਾਸਤੇ ਬਣੀ।
ਤੇ ਇੱਧਰ ਆਪਾਂ ਨੇ ਆ ਗਿਆ ਖਾਣਾ ਗਾਇਸ ਵੀਰੇ, ਕਿੰਨਾ ਪੀ ਲਿਆ ਪਾਣੀ। ਤੇ ਆਪਣੇ ਆ ਗਏ ਗਾਇਸ ਵੀਰੇ ਸਨੈਕਸ। ਸਨੈਕਸ 'ਚ
ਹਾਏ ਚੱਕਾ ਤੋਲੇ, ਹਾਏ ਚੱਕ, ਹਾਏ ਉਹ ਵਾਲਾ ਦੇਸ ਘੁੰਮਣਾ ਜਿੱਥੇ ਚੱਲਦੇ ਆ ਡਾਲਰ ਵੇ, ਹਾਏ ਅੱਜ ਮੇਰਾ ਜੀ।
ਕਿਆ ਬਾਤ ਹੈ, ਐਸ਼ਾ ਹੀ ਐਸ਼ਾ। ਠੀਕ ਹੈ, ਤੇ ਮੈਨੂੰ ਪਤਾ ਲੱਗਿਆ ਇਹਦਾ ਘਰ ਬਣ ਰਿਹਾ, ਪੱਥਰ ਪੁੱਥਰ ਲੱਗ ਗਿਆ, ਬਾਥਰੂਮ ਬਣ ਗਿਆ। ਮੀਨੂ ਭੈਣ, ਤੈਨੂੰ ਬਹੁਤ ਬਹੁਤ ਵਧਾਈਆਂ। ਘਰ ਕਿਸੇ ਦਾ ਵੀ ਬਣੇ, ਦੁਸ਼ਮਣ ਦਾ ਵੀ ਬਣੇ, ਛੱਤ ਸਾਰਿਆਂ ਦੀ ਆਪਣੀ ਹੋਣੀ ਚਾਹੀਦੀ ਹੈ। ਤਾਂ ਤੈਨੂੰ ਤੇਰੇ ਘਰ ਬਣਨ ਬਣਨ ਦੀਆਂ ਬਹੁਤ ਬਹੁਤ ਵਧਾਈਆਂ। ਠੀਕ ਹੈ ਜੀ, ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਦੇਖੋ ਇਹ ਕਲਿੱਪ।
ਬੱਦਲ ਦੇਖੋ ਕਿੰਨੇ ਘੈਂਟ ਆ।
ਹਾਂਜੀ ਗਾਇਸ ਵੀਰੇ, ਕਿਵੇਂ ਹੋ ਸਾਰੇ? Welcome to my vlog. ਤੂੰ ਪੀ ਲਾ ਪੁੱਤ। ਤੇ welcome to my vlog ਤੇ back my channel, welcome to back my channel. ਤੇ ਮ, ਤੁਹਾਡਾ ਮੇਰੇ ਵਲੌਗ 'ਚ ਸਵਾਗਤ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਆ ਦੇਖੋ ਬੱਦਲ ਕਿੰਨੇ ਸੋਹਣੇ ਹੋਏ ਪਏ, ਮੌਸਮ ਠੰਡਾ ਹੋ ਜਾਏ ਮੌਸਮ ਊਂ ਬਸ। ਹਲੇ ਕਣਕਾਂ ਵੱਢ ਲੈਂਦੇ ਰੱਬਾ, ਹਲੇ ਨਾ ਪਾਈ ਹਨਾ ਵੀ ਕਣਕਾਂ ਵੱਢ ਲੈਂਦੇ। ਹੂੰ ਆ ਚਾਹ ਵੇਖ ਲਓ ਪੀਂਦੇ ਬਾਹਰ।
ਇਹ ਕਲਿੱਪ ਲਾਉਣ ਦੇ ਨਾ ਤਿੰਨ ਕਾਰਨ ਹੈ। ਤੁਸੀਂ ਦੇਖਿਆ ਕਿੰਨੀ ਇਹ ਗਲੀਚ ਹੈਗੀ ਹੈ, ਨੱਕ ਪੂੰਝ ਕੇ ਚੁੰਨੀ ਤੇ ਹੀ ਹੱਥ ਫੇਰ ਲਿਆ। ਦੂਸਰਾ, welcome ਤੇ ਸਵਾਗਤ ਦੇ ਵਿੱਚ ਫਰਕ ਹੀ ਹੈ। ਤੇ ਜਦੋਂ ਇਹ ਬੋਲ ਰਹੀ ਹੈ welcome to my blog, welcome to my channel, ਤੇ ਉੱਤੇ ਖੀ ਖੀ ਕਰਨ ਦੀ ਕੀ ਆਦਤ ਹੈ? ਨਜਾਇਜ਼ ਕਿਊਟ ਬਣ ਰਹੀ ਹੈ। ਇੰਨੀ ਕਿਊਟ ਤੂੰ ਹੈ ਨਹੀਂਗੀ, ਨਿਆਣੀ ਨਹੀਂ ਹੈਗੀ ਤੂੰ, ਠੀਕ ਹੈ? ਤੇ ਉੱਤੋਂ ਬੱਚਿਆਂ ਨੂੰ ਕੀ ਕਹਿ ਰਹੀ ਹੈ? ਬਾਹਰ ਖੜ ਕੇ ਚਾਹ ਪੀ ਰਹੇ। ਤੂੰ ਉਹ ਇੰਟਰਨੈਸ਼ਨਲ ਪਲੇਟਫਾਰਮ ਤੇ ਆ ਕੇ, YouTube ਤੇ ਆ ਕੇ ਐਡਾ ਮੂੰਹ ਅੱਡ ਕੇ ਜਿਹੜਾ ਖਾਨੀ ਹੈ, ਉਹ ਤੈਨੂੰ ਪਤਾ ਨਹੀਂ ਲੋਕਾਂ ਨੂੰ ਕਿੰਨਾ ਵਾਹਿਯਾਤ ਲੱਗਦਾ ਹੈਗਾ, ਕਿੰਨਾ ਗੰਦਾ ਲੱਗਦਾ ਹੈਗਾ। ਉਹ ਜਵਾਕ ਗਲੀ 'ਚ ਖੜ ਕੇ ਚਾਹ ਪੀ ਰਿਹਾ, ਰਿਕਾਰਡ ਉਹਨਾਂ ਨੂੰ ਕਰਕੇ ਤੂੰ ਦਿਖਾ ਰਹੀ ਹੈ ਤੇ ਲੈ ਦੱਸ, ਗਲੀ 'ਚ ਖੜ ਕੇ ਚਾਹ ਪੀ ਰਿਹਾ ਤੇ ਤੂੰ ਕਿੱਥੇ ਕਿੱਥੇ ਖੜ ਕੇ ਖਾਨੀ ਹੈ? ਔਰ ਖਾਣ ਦਾ ਤੇਰਾ ਤਰੀਕਾ ਦੇਖਿਆ? ਹੱਦ ਹੁੰਦੀ ਪਈ ਹੈ ਗਲੀਚ ਜੀ।
ਨੇਰੀ ਆ ਗਈ, ਦਿਖਾ ਦੇ।
ਮੰਮੀ ਹੋ ਅਸੀਂ ਪਹਿਲੇ ਖੜੇ ਨੇ, ਹੌਲੀ ਨਹੀਂ ਤੁਰੀ ਆਈ।
ਕਿੰਨਾ ਸੋਹਣਾ ਮੌਸਮ ਹੋ ਗਿਆ ਹਨਾ ਪ੍ਰਗਟ, ਮੌਸਮ ਵਧੀਆ ਹੋ ਗਿਆ ਹੁਣ।
ਉਧਰੋਂ ਨਹੀਂ ਤੁਰੀ ਆਈ ਮੰਮੀ, ਦੇਖੋ ਤੇ ਉਧਰੋਂ ਨਹੀਂ ਪਹਿਲਾਂ ਤੁਰੀ ਆਈ ਹੌਲੀ ਹੌਲੀ, ਅਸੀਂ ਸਾਨੂੰ ਬਣਾਇਆ ਭੱਜ ਕੇ ਜਾਣ ਨਹੀਂ ਇੱਧਰੋਂ ਆਏ।
ਸਾਨੂੰ ਅੱਜ ਪਤਾ ਲੱਗਿਆ ਨੇਰੀ ਦੇ ਵੀ ਪੈਰ ਹੁੰਦੇ ਆ, ਨੇਰੀ ਉਧਰੋਂ ਤੁਰੀ ਆਈ ਹੈ। ਉਹ ਤਾਂ ਕੋਈ ਨਾ ਡਰ ਨਾ, ਤੇਰੀ ਮੰਮੀ ਨਹੀਂ ਉੱਡਣ ਲੱਗੀ ਨੇਰੀ ਦੇ ਵਿੱਚ। ਵੈਸੇ ਡਰ ਮੈਨੂੰ ਵੀ ਨਹੀਂ, ਮੈਂ ਵੀ ਨਹੀਂ ਉੱਡਣ ਲੱਗੀ। ਸੋਨੂੰ ਤੇ ਮਹਿਕਪ੍ਰੀਤ ਨੂੰ ਡਰ, ਪਤਲੇ ਪਤਲੇ ਜਿਹੇ ਹੈਗੀ, ਹੁਣ ਉੱਡ ਜਾ ਨੇਰੀ ਦੇ ਵਿੱਚ।
ਹਾਂਜੀ ਗਾਇਸ, ਗੁੱਡ ਮਾਰਨਿੰਗ ਸਾਰਿਆਂ ਨੂੰ। ਸਵੇਰ ਹੋ ਚੁੱਕੀ ਆ, ਅੱਜ ਹੈਗਾ ਸ਼ਨੀਵਾਰ ਤੇ ਪ੍ਰਗਟ ਚਲਾ ਗਿਆ ਸਕੂਲ ਤੇ ਆਪਾਂ ਹੁਣ ਕਰਦੇ ਹਾਂ ਸਫਾਈ। ਪ੍ਰਗਟ ਸਕੂਲ ਗਿਆ ਤੇ ਉਹ ਪਰੌਂਠੀ ਉਹਦੀ ਬਣਾਤੀ ਲੈ ਗਿਆ ਤੇ ਹੁਣ ਆਪਾਂ ਕਰਾਂਗੇ ਘਰ ਦਾ ਕੰਮ, ਠੀਕ ਆ। ਤੇ ਅੱਜ ਗਾਇਸ ਵੀਰੇ ਪੱਥਰ ਲਾਉਣ ਵਾਲੇ ਨੇ ਆਉਣਾ ਸਾਡੇ, ਪੱਥਰ ਵੀ ਲੱਗਣਾ ਹੈ, ਠੀਕ ਆ। ਤੇ ਚਲੋ ਆਪਾਂ ਕਰਦੇ ਹਾਂ ਕੰਮ। ਹਾਂਜੀ ਗਾਇਸ ਵੀਰੇ, ਤੇ ਆਪਾਂ ਲੱਗੇ ਹਾਂ ਹੁਣ ਚਾਹ ਬਣਾਉਣ ਕਿਉਂਕਿ ਪੱਥਰ ਲਾਉਣ ਆ ਗਏ ਆ ਮਿਸਤਰੀ।
ਜੋਕ ਆਫ ਦਾ ਈਅਰ। ਆਪਾਂ ਕਰਦੇ ਹੁਣ ਘਰ ਦਾ ਕੰਮ। ਤਾਂ ਲੱਗਦਾ ਇਹਨੇ ਕਦੀ ਘਰ ਦਾ ਕੰਮ ਕੀਤਾ ਹੋਊਗਾ? ਹੁਣ ਆਹ ਪੱਚੀ ਸੈਕਿੰਡ ਦੀ ਕਲਿੱਪ ਦੇ ਵਿੱਚ ਇਹਨੇ ਕਿੰਨੀ ਵਾਰ ਕਹਿਤਾ, ਅੱਜ ਸਾਡੇ ਲੱਗਣਾ ਪੱਥਰ, ਅੱਜ ਸਾਡੇ ਲੱਗਣਾ ਪੱਥਰ, ਪੱਥਰ ਲਾਉਣ ਵਾਲੇ ਆ ਗਏ। ਇੱਕ ਗੱਲ ਨੂੰ ਤੁਸੀਂ ਕਿੰਨੀ ਕੁ ਵਾਰ ਦੱਸੋਗੇ? ਹੁਣ ਆਹ ਤੁਸੀਂ ਆ ਦੇਖਿਆ, ਇਹਨੇ ਫਿਰ ਨੱਕ ਜਿਹਾ ਪੂੰਝ ਕੇ ਸੂਟ ਨੂੰ ਹੱਥ ਲਾ ਲਏ। ਆ ਤੁਹਾਡੀ ਇਨਫਲੂਐਂਸਰ ਹੈ, ਤੁਰਦੀ ਤੇ ਨੋਟ ਕਰਿਆ ਕਰੋ, ਇਹਦਾ ਪੈਰ ਘੜੀਸ ਘੜੀਸ ਕੇ ਤੁਰਦੀ ਹੈ, ਚੱਪਲਾਂ ਦੀ ਆਵਾਜ਼ ਦੇਖੋ ਕਿੰਨੀ ਆਉਂਦੀ ਹੈ। ਆਹ ਲੋਕਾਂ ਨੂੰ ਤੁਸੀਂ ਫੋਲੋ ਕਰਦੇ ਹੋ, ਲੱਖ ਬੰਦਾ ਇਹਨੂੰ ਇੱਥੇ ਸਬਸਕ੍ਰਾਈਬ ਕਰੀ ਬੈਠਾ YouTube ਤੇ, ਢਾਈ ਤਿੰਨ ਲੱਖ ਇਹਦਾ Instagram ਤੇ ਫੋਲੋਅਰ ਹੈ। ਕੀ ਫੋਲੋ ਕਰਦੇ ਹੋ? ਪੈਰ ਘੜੀਸ ਕੇ ਤੁਰਨਾ ਜਾਂ ਸਾਰਾ ਦਿਨ ਚਪੜ ਚਪੜ ਖਾਣਾ? ਫਿਰ ਕਹਿੰਦੇ ਸਾਨੂੰ ਬੋਲਦੇ ਕਿਉਂ? ਹਰਕਤਾਂ ਤਾਂ ਦੇਖ ਲਓ ਕਿ ਤੁਸੀਂ ਨੈਟ ਤੇ ਕਰਦੇ ਕੀ ਹੋ। ਫਿਰ ਕਹਿੰਦੇ ਅਸੀਂ ਗਲਤ ਕੀ ਕਰਦੇ ਹੈਗੇ ਆ।
ਵੈਸੇ ਉਹ ਸਾਡਾ ਪੱਥਰ ਪਿਆ ਤੇ ਆਪਾਂ ਬਣਾਉਂਦੇ ਉਹਨਾਂ ਲਈ ਚਾਏ, ਚਾਏ ਗਰਮ ਚਾਏ। ਗਾਇਸ, ਮੈਨੂੰ ਲੱਗੀ ਆ ਭੁੱਖ ਤੇ ਮੈਂ ਚਲੀ ਗੁਆਂਢੀਆਂ ਤੋਂ ਰੋਟੀ ਮੰਗਣ, ਕਿਉਂਕਿ ਮੈਂ ਬਣਾਈ ਨਹੀਂ। ਪ੍ਰਗਟ ਦੀ ਬਣਾ ਕੇ ਭੇਜਤਾ ਦੋ ਪਰੌਂਠੀਆਂ ਆਪਦੀ, ਮੈਂ ਕਿਹਾ ਚੱਲ ਗੁਆਂਢੀਆਂ ਦੇ ਮੰਗ ਕੇ ਖਾ ਲੈਂਦੀ। ਗਾਇਸ
ਗਾਇਜ਼ ਵੀਰੇ, ਆ ਪਿਆ ਸਾਡਾ ਪੱਥਰ, ਤੇ ਜਿਹੜਾ ਪੱਥਰ ਤੇਰੇ ਦਿਮਾਗ ਤੇ ਪਿਆ ਹੋਇਆ ਉਹਦਾ ਕੁਝ ਕਰ ਲਾ। ਮਿਸਤਰੀਆਂ ਵਾਸਤੇ ਚਾਹ ਘਰੇ ਬਣ ਗਈ, ਰੋਟੀ ਨਹੀਂ ਬਣੀ, ਰੋਟੀ ਚੱਲੀ ਗਵਾਂਢੀਆਂ ਘਰੇ ਮੰਗਣ, ਠੀਕ ਹੈ। ਤੇ ਆਹ ਦੇਖ ਲਓ, ਹੁਣ ਇਹਨੇ ਆਹ ਗੱਲ ਨੋਟ ਰੱਖਿਓ, ਇਹਨੇ ਚੁੰਨੀ ਦੇ ਨਾਲ ਨੱਕ ਸਾਫ਼ ਕੀਤਾ ਤੇ ਇਹਦੇ ਤੁਰਨ ਲੱਗੇ ਤੁਸੀਂ ਦੇਖ ਲਓ ਕਿੱਦਾਂ ਚੱਪਲਾਂ ਘੜੀਸ ਘੜੀਸ ਕੇ ਤੁਰਦੀ ਹੈ, ਕਿੰਨੀ ਜ਼ੋਰ ਨਾਲ ਘੜੀਸ ਕੇ ਤੁਰਦੀ ਹੈ ਕਿ ਰਿਕਾਰਡਿੰਗ ਦੇ ਵਿੱਚ ਵੀ ਉਹ ਆਵਾਜ਼ ਆ ਰਹੀ ਹੈ, ਠੀਕ ਹੈ। ਅੱਗੇ ਦੇਖਿਓ, ਤੁਹਾਨੂੰ ਮੈਂ ਦਿਖਾਉਂਦੀ ਹਾਂ ਇੱਕ ਚੀਜ਼।
ਗਾਇਸ, ਮੈਂ ਆਈ ਆ ਗੁਆਂਢੀਆਂ ਘਰੇ, ਰੋਟੀ ਦੇ ਦੋ, ਰੋਟੀ ਦੇ ਦੋ, ਇੱਕ ਭੁੱਖ ਲੱਗੀ ਆ। ਗੁਆਂਢੀ ਰੋਟੀ ਬਣਾਈ ਜਾਂਦੇ ਆ, ਦੇਖੋ, ਪਰ ਮੈਂ ਤਾਂ ਮੂੰਹ ਨਹੀਂ ਵਿਖਾਉਣਾ। ਸਾਡੇ ਰੋਟੀ ਇੱਕ ਬਣੀ ਜਾਂਦੀਆਂ ਆ, ਚੱਕ ਲਓ ਡੱਬੇ ਚੋਂ, ਲੈ ਜਾ ਲੈ ਜਾ, ਬੋਲ ਪਾ, ਬੋਲਦੀ ਨਹੀਂ ਗਈ। ਹਾਂ, ਚੱਕੀ ਮੈਂ ਰੋਟੀ, ਹੁਣ ਮੈਂ ਲੈ ਕੇ ਚੱਲੀ ਆ ਘਰੇ, ਖਾਊਂਗੀ, ਭੁੱਖ ਲੱਗੀ ਜਾ ਕੇ। ਵੱਧ ਗੁੰਨਿਆ ਆਟਾ, ਆਟਾ ਵੱਧ ਗੁੰਨਿਆ। ਬੋਲਦੀ ਨਹੀਂ, ਮੇਰੀ ਆਵਾਜ਼ ਆ ਰਹੀ ਵੀਡੀਓ 'ਚ, ਐਡੀ ਭੈੜੀ ਹੈ ਗਾਇਸ ਵੀਰੇ। ਮੇਰੀ ਸਹੇਲੀ ਆ, ਬੈਸਟ ਫਰੈਂਡ ਆ ਮੇਰੀ।
ਰੋਟੀ ਦੇ ਦੋ, ਭੁੱਖ ਲੱਗੀ ਹੈ। ਮੀਨੂ, ਤੈਨੂੰ ਕੀ ਲੱਗਦਾ ਹੈ ਇਹ ਹਰਕਤਾਂ ਕਰਕੇ ਤੂੰ ਬਹੁਤ ਕਿਊਟ ਲੱਗਦੀ ਹੈ, ਬਹੁਤ ਭੋਲੀ ਭਾਲੀ ਲੱਗਦੀ ਹੈ? ਨਹੀਂ, ਭੈੜੀ ਲੱਗਦੀ ਹੈ, ਵਾਹਿਯਾਤ ਲੱਗਦੀ ਹੈ, ਠੀਕ ਹੈ। ਤੇ ਜਿਹੜੇ ਹੱਥਾਂ ਨਾਲ ਇਹਨੇ ਹੁਣ ਨੱਕ ਸਾਫ਼ ਕੀਤਾ ਸੀ, ਉਹੀ ਹੱਥ ਇਹਨੇ ਅਗਲੇ ਦੇ ਰੋਟੀ ਵਾਲੇ ਡੱਬੇ ਦੇ ਵਿੱਚ ਪਾਤੇ, ਤੇ ਜਿਹੜੀ ਚੁੰਨੀ ਨਾਲ ਨੱਕ ਪੂੰਝਿਆ ਸੀ, ਉਹ ਚੁੰਨੀ ਉੱਤੇ ਇਹਨੇ ਰੋਟੀ ਰੱਖ ਲਈ, ਠੀਕ ਹੈ। ਪਤਾ ਨਹੀਂ ਕਿੰਨੀ ਵਾਰ ਇਹਨੇ ਨੱਕ ਸਾਫ਼ ਕੀਤਾ ਹੋਇਆ ਉਸ ਚੁੰਨੀ ਦੇ ਨਾਲ। ਤੇ ਉਹਨਾਂ ਕਹਿੰਦੀ ਆਟਾ ਵੱਧ ਗੁੰਨਿਆ ਸੀ। ਅਗਲੀ ਨੂੰ ਸੁਪਨਾ ਥੋੜਾ ਐਸੇ ਤੂੰ ਰੋਟੀ ਮੰਗਣ ਆਏਂਗੀ ਜਿਹੜਾ ਉਹ ਆਟਾ ਵੱਧ ਗੁੰਨ ਕੇ ਰੱਖੇ, ਠੀਕ ਹੈ। ਅਗਲੀ ਕਿਉਂ ਜਵਾਬ ਦੇਵੇ ਤੈਨੂੰ, ਨਾਲੇ ਬੋਲਦੀ ਨਹੀਂ ਹੈ, ਮੇਰੀ ਬੈਸਟ ਫਰੈਂਡ ਹੈ। ਤੇ ਇਸ ਗੱਲ ਤੋਂ ਬਾਅਦ ਹੀ ਹੀ ਕਰਨਾ ਕੀ ਜ਼ਰੂਰੀ ਸੀ? ਜਵਾਨ ਤੇਰੇ ਬੱਚੇ ਹੋ ਗਏ, ਉਸ ਹਿਸਾਬ ਨਾਲ ਹਰਕਤਾਂ ਕਰ ਲੈ ਥੋੜੀਆਂ ਜਿਹੀਆਂ। ਹੱਦ ਹੈ ਯਾਰ।
ਸਬਜ਼ੀ ਨਹੀਂ ਦਿੱਤੀ ਗਾਇਸ ਇਹਨਾਂ ਨੇ, ਰੋਟੀ ਦੇਤੀ ਆ ਮੰਗਤੀ ਨੂੰ। ਤੇ ਜਿਵੇਂ ਕਿ ਤੁਸੀਂ ਮੈਨੂੰ ਕਹਿੰਦੇ ਹੋ ਹਨਾ, ਮਸ਼ਹੂਰ ਆ ਮੈਂ ਮੰਗਤੀ ਦੇ ਨਾਲ, ਤੇ ਰੋਟੀ ਮੈਂ ਲੈ ਲਈ ਆ। ਤੇ ਤੁਹਾਡਾ ਬਾਈ ਉਹ ਕੰਮ ਕਰੀ ਜਾਂਦੇ ਆ ਤੇ ਆਪਾਂ ਚੱਲੇ ਆ ਰੋਟੀ ਲੈ ਕੇ, ਖਾਂਦੇ ਆ, ਭੁੱਖ ਬੜੀ ਲੱਗੀ ਆ। ਤੇ ਮੰਗ ਕੇ ਮੈਂ ਖਾਂਦੀ ਆ। ਤੇ ਸਾਡੇ
ਤੂੰ ਉਹ ਮੰਗਤੀ ਹੈ ਜਿਹਨੂੰ ਸੋਨੇ ਦਾ ਕਟੋਰਾ ਵੀ ਮਿਲ ਜਾਵੇ ਨਾ, ਤੇ ਉਹਦੇ ਵਿੱਚ ਵੀ ਇਹ ਭੀਖ ਹੀ ਮੰਗੂਗੀ, ਕਿਉਂਕਿ ਇਹਨੂੰ ਸੋਨੇ ਦੇ ਕਟੋਰੇ ਦਾ ਯੂਜ਼ ਕਰਨਾ ਹੀ ਨਹੀਂ ਆਣਾ। ਦਿਮਾਗ ਨਹੀਂ ਨਾ ਹੈਗੇ ਓਡੇ ਅਨਐਜੂਕੇਟਡ ਲੋਕ। ਹੁਣ ਇਹਦੇ ਤੁਰਦੀ ਤੁਸੀਂ ਦੇਖ ਲਓ, ਪੈਰਾਂ ਦੀ ਆਵਾਜ਼ ਕਿੰਨੀ ਆ ਰਹੀ ਹੈ। ਉਹ ਖੜਾ ਤੁਹਾਡਾ ਬਾਈ, ਕੀ ਕਰਨਾ ਸੀ ਤੇਰੇ ਬਾਈ ਨੂੰ ਦੇਖ ਕੇ? ਆ ਫੇਰ ਪੱਥਰ ਦੀ ਗੱਲ, ਕਿੰਨੀ ਵਾਰ ਇੱਕ ਵਲੋਗ 'ਚ ਬੋਲੇਂਗੀ ਪੱਥਰ ਪੱਥਰ ਪੱਥਰ? ਆਪਣੇ ਦਿਮਾਗ ਤੇ ਪਏ ਪੱਥਰ ਦਾ ਇਲਾਜ ਕਰ ਕੁਛ, ਡੰਗਰ ਜਨਾਨੀ।
ਪੱਥਰ ਲਾਉਣ ਵਾਲੇ ਬਾਈ ਹੋਣੀ ਆਏ ਹੋਏ ਆ। ਤੇ ਚਲੋ ਆਪਾਂ ਰੋਟੀ ਡਿੱਗ ਗਈ ਸੀ। ਸਾਰੇ ਕਰੇਲੇ, ਕਰੇਲਿਆਂ ਨਾਲ ਮੈਂ ਖਾਊਂਗੀ ਰੋਟੀ। ਗਾਇਸ, ਆਪਾਂ ਖਾਣ ਲੱਗੇ ਆ ਰੋਟੀ ਗਵਾਂਢੀਆਂ ਦੇ ਜਿਹੜੀ ਮੈਂ ਮੰਗ ਕੇ ਲਿਆਈ ਆ, ਕਰੇਲਾ ਭਰਿਆ। ਭੁੱਖ ਬੜੀ ਲੱਗੀ ਗਾਇਸ ਵੀਰੇ, ਬਹੁਤ ਭੁੱਖ ਲੱਗੀ ਮੈਨੂੰ। ਹੂੰ
ਹੁਣ ਇਹਦੀ ਰੋਟੀ ਥੱਲੇ ਗਿਰ ਗਈ, ਠੀਕ ਹੈ, ਉਹੀ ਰੋਟੀ ਇਹ ਚੱਕ ਕੇ ਖਾ ਰਹੀ ਹੈ। ਘਰੇ ਮਿਸਤਰੀ ਲੱਗੇ ਹੋਏ ਹੈ, ਕਿੰਨੀ ਰੇਤ ਧੂਲ ਮਿੱਟੀ ਹੋਣੀ ਹੈ, ਅੰਦਰ ਬਾਹਰ ਸਾਰਿਆਂ ਦੇ ਪੈਰ ਜਾਂਦੇ ਹੋਣੇ ਹੈ, ਤੇ ਫਿਰ ਇਹਨੇ ਕਹਿਣਾ ਮੈਂ ਬਿਮਾਰ ਹੋ ਗਈ। ਆ ਇਹਦੀਆਂ ਹਰਕਤਾਂ ਹੈਗੀਆਂ, ਤੁਸੀਂ ਦੇਖ ਲਓ ਆਪ ਹੀ, ਠੀਕ ਹੈ। ਤੇ ਰੋਟੀ ਕਿੱਦਾਂ ਖਾ ਰਹੀ ਹੈ? ਕੈਮਰੇ ਦੇ ਸਾਹਮਣੇ ਖਾਣਾ ਤੇਰਾ ਜ਼ਰੂਰੀ ਹੈ? ਬੂਥਾ ਐਡਾ ਅੱਡ ਕੇ ਖਾਣ ਲੱਗੇ ਦੀ ਆਵਾਜ਼ ਦੇਖ ਲਓ। ਪਹਿਲਾਂ ਮੈਂ ਤੁਹਾਨੂੰ ਇਹਦੇ ਪੈਰਾਂ ਦੀ ਆਵਾਜ਼ ਸੁਣਾਈ ਸੀ, ਹੁਣ ਇਹਦੇ ਪਚੜ ਪਚੜ ਦੀ ਆਵਾਜ਼ ਦੇਖ ਲਓ। ਐਡੀ ਡੰਗਰ ਜਨਾਨੀ ਹੈ।
ਹੂੰ ਕਰੇਲਾ ਬੜਾ ਵਧੀਆ ਬਣਿਆ, ਕਰੇਲਾ ਸਵਾਦ ਬਣ ਗਏ ਐਤਕੀ, ਵਧੀਆ ਬਣੇ ਪਹਿਲੀ ਵਾਰੀ ਮੈਥੋਂ। ਰੋਟੀ ਆਪਾਂ ਖਾ ਲਈ ਆ ਗਾਇਸ,
ਆ ਇਹਦੇ ਹੁਣ ਖਾਣ ਦਾ ਤਰੀਕਾ ਦੇਖਿਆ? ਉਹੀ ਰੋਟੀ ਜਿਹੜੀ ਥੱਲੇ ਗਿਰੀ ਸੀ ਚੱਕ ਕੇ ਖਾ ਲਈ। ਭਲਾ ਤੂੰ ਚਿੜੀਆਂ ਨੂੰ ਪਾ ਦੇ, ਆਪਣੇ ਲਈ ਹੋਰ ਬਣਾ ਲਾ। ਉਦੋਂ ਤੇ ਪਚਰ ਪਚਰ ਕਰਕੇ ਖਾਣ ਲੱਗੀ ਹੋਈ ਹੈ। ਆ ਕਲਿੱਪ ਦੇਖ ਕੇ ਮੈਨੂੰ ਇੰਨੀ ਇਰੀਟੇਸ਼ਨ ਹੋਈ ਹੈ ਨਾ, ਇਹ ਕੀ ਕਰਦੀ ਕੀ ਹੈ? ਕੋਈ ਰੋਕਦਾ ਕਿਉਂ ਨਹੀਂ? ਇਹਦਾ ਘਰ ਵਾਲਾ ਵੀ ਨਹੀਂ ਰੋਕਦਾ, ਉਹ ਵੀ ਨਾਲ ਹੀ ਲੱਗੀ ਹੋਇਆ। ਆ ਇੰਨੀ ਤੇਰੀ ਉਮਰ ਹੋ ਗਈ, ਤੂੰ ਕਹਿੰਦੀ ਮੇਰੇ ਤੋਂ ਪਹਿਲੀ ਵਾਰ ਕਰੇਲੇ ਸਵਾਦ ਬਣੇ ਆ। ਕੁੜੀਆਂ ਤਾਂ ਪੰਜਵੀਂ ਛੇਵੀਂ ਚ ਹੁੰਦੀਆਂ ਤਦ ਰੋਟੀ ਸਬਜ਼ੀ ਬਣਾਉਣ ਲੱਗ ਜਾਂਦੀਆਂ ਹੈਗੀਆਂ, ਅਸੀਂ ਵੀ ਲੱਗ ਗਏ ਸੀ, ਤੇ ਉਦੋਂ ਦੀ ਤੇ ਤੋਂ ਹੁਣ ਤੱਕ ਪਹਿਲੀ ਵਾਰ ਚੀਜ਼ ਸਵਾਦ ਬਣੀ ਹੈ। ਹੱਦ ਹੁੰਦੀ ਪਈ ਹੈ। ਆ ਤੁਸੀਂ ਇਨਫਲੂਐਂਸ ਕਰੋਗੇ।
ਹੱਥ ਵੀ ਧੋ ਲਏ। ਹੁਣ ਆਪਾਂ ਕਰੜੀ ਦੀ ਚਾਹ ਬਣਾ ਕੇ ਪੀਵਾਂਗੇ, ਠੀਕ ਆ ਨਾ? ਚਾਹ ਨਾਲ ਬੰਦਾ ਥੋੜਾ ਜਿਹਾ ਐਕਟਿਵ ਹੋ ਜਾਂਦਾ, ਤੁਹਾਨੂੰ ਤਾਂ ਪਤਾ ਹੀ ਆ ਮੈਂ ਐਕਟਿਵ ਹੋਣਾ। ਤੇ ਚਲੋ ਆਪਾਂ ਹੁਣ ਰੋਟੀ ਖਾ ਲਈ, ਢਿੱਡ ਭਰ ਗਿਆ ਇੱਕ ਰੋਟੀ ਨਾਲ, ਹੁਣ ਆਪਾਂ ਚਾਹ ਪੀਵਾਂਗੇ ਬਣਾ ਕੇ। ਤੇ ਗਾਇਸ ਵੀਰੇ ਫੋਲੋ ਤੇ ਗਾਇਸ ਵੀਰੇ ਫੋਲੋ ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਆ ਨਾ?
ਮਲਟੀਪਰਪਸ ਚੁੰਨੀ ਐਜ਼ ਅ ਪਲੇਟ ਵੀ ਯੂਜ਼ ਹੋ ਜਾਂਦੀ ਹੈ, ਐਜ਼ ਅ ਟਾਵਲ ਵੀ ਯੂਜ਼ ਹੋ ਜਾਂਦੀ ਹੈ, ਤੇ ਨੱਕ ਸਾਫ਼ ਕਰਨ ਲਈ ਐਜ਼ ਅ ਰੁਮਾਲ ਵੀ ਯੂਜ਼ ਹੋ ਜਾਂਦੀ ਹੈ। ਹੁਣ ਪੀਵਾਂਗੇ ਜੀ ਆਪਾਂ ਕਰੜੀ ਦੀ ਚਾਹ। ਤੇ ਤੂੰ ਪੀ ਲੈਣਾ, ਆਡੀਅੰਸ ਨੂੰ ਕਿਉਂ ਦੱਸਦੀ ਪਈ ਹੈ? ਠੀਕ ਹੈ, ਮੈਨੂੰ ਐਕਟਿਵ ਰਹਿਣਾ ਪੈਂਦਾ ਹੈਗਾ। ਹਾਂ, ਤੈਨੂੰ ਤਾਂ ਐਕਟਿਵ ਰਹਿਣਾ ਹੀ ਹੁੰਦਾ। ਕੋਈ ਹੋਸ਼ੋ ਹਵਾਸ ਦੇ ਵਿੱਚ ਬੰਦਾ ਐਡਾ ਮੂੰਹ ਟੱਡ ਕੇ, ਐਡਾ ਪਚਰ ਪਚਰ ਕਰਕੇ ਆਨਲਾਈਨ ਖਾ ਵੀ ਨਹੀਂ ਸਕਦਾ। ਤੈਨੂੰ ਤਾਂ ਐਕਟਿਵ ਰਹਿਣਾ ਹੀ ਪੈਣਾ। ਹੱਦ ਹੁੰਦੀ ਪਈ ਹੈ। ਸਬਸਕ੍ਰਾਈਬ ਕਰ ਲਿਓ ਜੀ। ਕਿੱਦਾਂ ਉਂਗਲ ਕਰਕੇ ਡਰਾਨੀ ਪਈ ਹੈ? ਹਾਂ, ਕਰ ਲਿਓ ਵੀ ਇਹਨੂੰ ਸਬਸਕ੍ਰਾਈਬ। ਪਚਰ ਪਚਰ ਕਰਕੇ ਖਾਣਾ ਤੇ ਪੈਰ ਘੜੀਸ ਕੇ ਤੁਰਨਾ ਸਿੱਖੋ ਇਹਦੇ ਤੋਂ, ਸਿੱਖੋ ਸਿੱਖੋ, ਠੀਕ ਹੈ। ਆ ਜਿਹੜੇ ਐਕਸ਼ਨ ਜੇ ਮਾਰਦੀ ਪਈ ਹੈ ਬਾਹਾਂ ਜੀਆਂ ਐਂ ਕਰਕੇ, ਤੂੰ ਤੈਨੂੰ ਕੀ ਲੱਗਦਾ ਤੂੰ ਬਹੁਤ ਕਿਊਟ ਲੱਗਦੀ ਹੈ? ਵਾਹਿਆਤ ਲੱਗ ਰਹੀ ਹੈ।
ਲੋ ਜੀ ਗਾਇਸ ਵੀਰੇ, ਆਪਣੀ ਹੋ ਗਈ ਚਾਹ ਤਿਆਰ। ਆਪਾਂ ਚਾਹ ਪਾਉਂਦੇ ਹਾਂ ਕੱਪ 'ਚ। ਚਾਹ ਹੋ ਗਈ ਆਪਣੀ ready, ready steady India go. ਘੂਟ ਕੇ ਪੀਤੇ ਹੈ ਚਾय, ਫਿਰ ਕੰਮ ਬਾਤ। ਚਾਹ ਬਣ ਗਈ, ਹੁਣ ਆਪਾਂ ਪੀਣੇ ਬਹਿ ਕੇ ਆਰਾਮ ਨਾਲ ਚਾਹ ਏਸੀ ਕੋਲੇ, ਕਿਉਂਕਿ ਲਾਈਟ ਦਾ ਕੀ ਪਤਾ ਕਦੋਂ ਚਲੀ ਜਾਵੇ, ਹਨਾ? ਪਹਿਲਾਂ ਚੱਕੋ ਚਾਹ ਪੀਓ, ਠੀਕ ਆ ਗਾਇਸ ਵੀਰੇ, ਇੰਜੋਏ ਕਰੋ ਤੇ ਬਣੇ ਰਹੋ ਬਲੌਗ ਨਾਲ। ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ ਆਪਾਂ।
ਲੋ ਜੀ ਗਾਇਜ਼ ਵੀਰੇ, ਪੀ ਲਓ ਚਾਹ, ਹੋ ਜਾਓ ਤੁਸੀਂ ਵੀ ਐਕਟਿਵ। ਯੂਨੀਕ ਰੈਸਪੀ ਇਹਨੇ ਬਣਾ ਕੇ ਦਿਖਾਈ ਹੈ। ਚਾਹ ਕਿਸੇ ਨੂੰ ਬਣਾਉਣੀ ਨਹੀਂ ਆਉਂਦੀ, ਹੈਨਾ?
ਆ ਇੱਕ ਵਲੌਗ ਦੇ ਵਿੱਚ ਇਹਨੇ ਕਿੰਨੀ ਵਾਰ ਕਹਿਤਾ ਲਾਈਕ, ਸ਼ੇਅਰ, ਸਬਸਕ੍ਰਾਈਬ, ਵਲੌਗ ਨਾਲ ਬਣੇ ਰਹੀਓ, ਕਿਉਂਕਿ ਇਹਨੂੰ ਖੁਦ ਨੂੰ ਸ਼ੱਕ ਹੈ ਲੋਕ ਛੱਡ ਕੇ ਭੱਜ ਨਾ ਜਾਣ ਵਿੱਚ ਵਿਚਾਲੇ ਮੇਰਾ ਵੀਡੀਓ। ਬੜਾ ਇਨਫੋਰਮੇਟਿਵ ਹੈ ਨਾ। ਹੁਣ ਏਸੀ 'ਚ ਬਹਿ ਜਾਈਏ।
ਹੁਣ ਪੀਣ ਲੱਗੇ ਚਾਹ, ਕੰਮ ਸਾਰਾ ਕਰ ਲਿਆ ਕਰਦਾ ਤੇ ਆਪਾਂ ਹੁਣ ਪੀਣ ਲੱਗੇ ਚਾਹ ਨਾਲ ਬਿਸਕੁਟ। ਤੇ ਵਲੌਗ ਨਾਲ ਬਣੇ ਰਹੋ, ਫੂਡ ਚੈਲੰਜ ਵੀ ਆਪਾਂ ਲੈ ਕੇ ਆਵਾਂਗੇ ਇੱਕ ਅੱਧੇ ਦਿਨ 'ਚ ਹੋਰ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਗਾਇਸ ਉਹਦੇ ਪੱਥਰ ਸਾਡੇ ਅੰਦਰ ਲੱਗਣਾ ਨਹੀਂ ਕਮਰੇ 'ਚ, ਕਹਿੰਦੇ ਮੈਟ ਵਿਛਾ ਦਾਂਗੇ, ਕਿਉਂਕਿ ਫਿਰ ਫਰਸ਼ ਭੰਨਣੀ ਪੈਣੀ, ਦਰਵਾਜ਼ੇ ਦਾ ਪੰਗਾ ਪੈਂਦਾ। ਇਸ ਕਰਕੇ ਇਸ ਕਰਕੇ ਤੁਹਾਡਾ ਭਾਜੀ ਕਹਿੰਦਾ ਆਪਾਂ ਮੈਟ ਜਿਹਾ ਲੈ ਕੇ ਵਿਛਾ ਲੈਂਦੇ ਹਾਂ, ਕੱਲਾ ਰਸੋਈ 'ਚ ਪੱਥਰ ਲੱਗੂਗਾ ਬਸ।
ਲਓ ਜੀ, ਕਹਿੰਦੀ ਕਰ ਲਿਆ ਘਰ ਦਾ ਕੰਮ। ਤੁਹਾਨੂੰ ਲੱਗਦਾ ਇਹਨੇ ਘਰ ਦਾ ਕੰਮ ਕੀਤਾ ਹੋਊਗਾ? ਪੀਣ ਲੱਗਿਆ ਜੀ ਚਾਹ ਨਾਲ ਬਿਸਕੁਟ। ਅਰੇ ਖਾਣ ਪੀਣ ਤੋਂ ਉੱਪਰ ਥੋੜਾ ਸੋਚ ਲੈ। ਆਨੇ ਫਿਰ ਹੁਣ ਇਹਦੇ ਵਿੱਚ ਇਸ ਕਲਿੱਪ 'ਚ ਵੀ ਕਹਿਤਾ ਸਬਸਕ੍ਰਾਈਬ ਕਰ ਲਿਓ, ਫਿਰ ਪੱਥਰ ਵਾਲੀ ਗੱਲ ਲੈ ਕੇ ਆ ਗਈ। ਸਾਡਾ ਕੱਲਾ ਰਸੋਈ 'ਚ ਪੱਥਰ ਲੱਗਣਾ, ਕਮਰੇ 'ਚ ਨਹੀਂ ਲੱਗਣਾ, ਦਰਵਾਜ਼ੇ ਦਾ ਪੰਗਾ ਪੈ ਜਾਊਗਾ। ਅਰੇ ਚੱਜ ਦਾ ਮਿਸਤਰੀ ਹੋਵੇ, ਦਰਵਾਜ਼ਾ ਉਤਾਰ ਕੇ ਨੀਚੋਂ ਕੱਟ ਦੇਵੇ ਤੇ ਕਬਜ਼ੇ ਥੋੜੇ ਉੱਪਰ ਨੂੰ ਕਰਕੇ ਲਾ ਦੇ, ਕਿਉਂ ਨਹੀਂ ਲੱਗਦਾ ਕਮਰੇ 'ਚ ਪੱਥਰ? ਠੀਕ ਹੈ, ਮਿਸਤਰੀ ਚੱਜ ਦਾ ਮਿਲਣਾ ਚਾਹੀਦਾ। ਮਿਸਤਰੀ ਤਾਂ ਚੱਲ ਮਿਲ ਵੀ ਜਾਣਗੇ, ਗੱਲ ਤਾਂ ਕੁਝ ਹੋਰ ਹੈ। ਪੈਸੇ ਘੱਟ ਗਏ ਕਿ ਘੱਟ ਆਏ ਹੈ, ਇਹ ਦੱਸ, ਅਸਲੀ ਮੁੱਦੇ ਤੇ ਆਇਆ ਕਰ।
ਆਪਾਂ ਲੈਣ ਲੱਗੇ ਹਾਂ ਸਬਜ਼ੀ। ਗਾਇਸ, ਸਬਜ਼ੀ ਲੈਣ ਲੱਗੇ ਆਪਾਂ, ਬਾਈ ਆਇਆ ਸਬਜ਼ੀ ਵਾਲਾ। ਅਰਬੀ ਵੀ ਆ ਗਈ ਗਾਇਸ, ਅਰਬੀ ਲੈ ਲਓ ਅਰਬੀ। ਬਾਈ ਪੇਠਾ ਦੇ ਦੋ ਫਿਰ, ਪੀਲਾ ਹੋਊਗਾ ਨਾ ਵਿੱਚ, ਪੀਲਾ ਪੀਲਾ ਖੱਟਾ ਜਿਹਾ ਫੇਰ ਸਵਾਦ ਬਣਦਾ। ਗਾਇਸ ਬਾਈ ਸਬਜ਼ੀ ਬਣਾ, ਮਟਰ ਵੀ ਦੇ ਦਿਓ ਫਰੈਂਡ। ਉਹ ਸਾਡਾ ਪੁਲ ਬਣਦਾ ਬਾਈ, ਕਿੱਧਰੋਂ ਆਏ ਫਿਰ? ਉਧਰ ਹਨਾ, ਉਧਰਲੀ ਸਾਈਡ ਤੋਂ। ਵੀਹਾਂ ਕਰ ਬਾਈ, ਮੁੜ ਦੇ ਪੈਸੇ ਲੈ ਜਾਓਗੇ? ਸੀਰਾ ਹੈ ਨਹੀਂ ਘਰੇ, ਉਹ ਜਨਰੇਟਰ ਲੈਣ ਗਿਆ। ਗਾਇਸ ਫਿਰ ਇੱਧਰ ਲੱਗ ਰਿਹਾ ਪੱਥਰ ਤੇ
ਬਸ ਠੀਕ ਆ, ਆਰਾਮ ਨਾਲ।
ਫਿਰ ਲੱਗ ਰਿਹਾ ਵਾ।
ਹਾਂ, ਲੈ ਕੇ।
ਵਲੋਗ ਬਣਾਉਣ ਲਈ ਕੁਛ ਵੀ, ਸਬਜ਼ੀ ਲੈਂਦੇ ਵੀ ਕੈਮਰਾ। ਦੇਸ਼ ਦੇ ਵਿੱਚ ਜਿੰਨੀਆਂ ਵੀ ਔਰਤਾਂ ਹੈਗੀਆਂ, ਮੈਂ ਉਹਨਾਂ ਅੱਗੇ ਬੇਨਤੀ ਕਰਨਾ ਚਾਹੁੰਦੀ ਹਾਂ, ਜਦੋਂ ਵੀ ਤੁਸੀਂ ਵੀ ਸਬਜ਼ੀ ਲੈਣ ਜਾਓ ਵਲੋਗ ਬਣਾ ਲਿਆ ਕਰੋ, ਕਿਉਂਕਿ ਸਬਜ਼ੀ ਲੈਣਾ ਕਿੱਦਾਂ ਲੈਣੀ ਹੈ, ਖੱਟਾ ਪੇਠਾ ਲੈਣਾ, ਪੀਲਾ ਪੇਠਾ ਲੈਣਾ, ਇਹ ਬੜੀ ਜ਼ਰੂਰੀ ਜਾਣਕਾਰੀ ਹੈ ਨਾ। ਤੁਸੀਂ ਵੀ ਆਪਣੀ ਜਾਣਕਾਰੀ ਸਾਂਝੀ ਕਰਿਆ ਕਰੋ। ਇੱਧਰੋਂ ਆਏ ਕਿ ਉੱਧਰੋਂ ਆਏ, ਜਿਹਦੇ ਨਾਲ ਵੀ ਸੜਕਾਂ ਤੇ ਚੱਲਦੇ ਬਸ ਤੂੰ ਤੂੰ ਗੱਲਾਂ ਕਰਨ ਲੱਗ ਜਾ ਵਲੋਗ ਬਣਾਉਂਦੇ। ਕਦੀ ਤੂੰ ਸੜਕਾਂ ਤੇ ਫਿਰ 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 ਕੇ ਫੂਡ ਚੈਲੰਜ ਕਰਦੀ ਫਿਰਦੀ ਐ, ਗੈਰ ਬੰਦਿਆਂ ਨਾਲ ਬਹਿ ਬਹਿ ਕੇ ਖਾਨੀ ਐ, ਸ਼ਰਮ ਨਹੀਂ ਆਉਂਦੀ ਤੈਨੂੰ? ਫਿਰ ਕਹਿੰਦੀ ਮੈਂ ਗਲਤ ਕੀ ਕਰਦੀ ਆ। ਠੀਕ ਹੈ, ਮੁੜਦੇ ਹੋਏ ਪੈਸੇ ਲੈ ਜਿਓ, ਸੀਰਾ ਗਿਆ ਹੋਇਆ ਜਨਰੇਟਰ ਲੈਣ। ਇਸ ਗੱਲ ਤੋਂ ਕੀ ਜਤਾਉਣਾ ਚਾਹੁੰਦੀ ਹੈ ਵੀ ਸਾਰੇ ਜਿਹੜੇ ਪੈਸੇ ਆਉਂਦੇ ਆ ਉਹਦੇ ਕੋਲ ਰਹਿੰਦੇ ਆ, ਉਹਦੇ ਅਕਾਊਂਟ 'ਚ ਰਹਿੰਦੇ ਆ? ਚੈਨਲ ਤਾਂ ਤੇਰਾ ਆ, ਤੇਰੇ ਅਕਾਊਂਟ 'ਚ ਪੈਸੇ ਆਉਂਦੇ ਆ। ਠੀਕ ਹੈ, ਜਦੋਂ ਖਾਣ ਜਾਂਦੀ ਹੈ ਉਦੋਂ ਤਾਂ ਨਹੀਂ ਕਦੀ ਕਿਹਾ ਹੈਗਾ ਵੀ ਸੀਰੇ ਤੋਂ ਪੈਸੇ ਲੈ ਲਓ। ਹੱਦ ਹੁੰਦੀ ਪਈ ਹੈ, ਡਬਲ ਫੇਸ ਜਨਾਨੀ।
ਤਾਂ ਸੀ ਲੀਕੇਜ ਹੁੰਦਾ ਸੀਗਾ ਫਿਰ।
ਦੇਖੇ।
ਆ ਗਿਆ ਪਾਣੀ, ਆ ਗਿਆ। ਬੰਦ ਕਰ ਦੋ, ਬੰਦ, ਪਾਣੀ ਆ ਗਿਆ। ਕਿਹੜੇ ਤੇ ਆ ਗਿਆ? ਗਾਇਸ ਵੀਰੇ ਪਾਣੀ ਆ ਗਿਆ ਸੀ ਇੱਧਰ, ਹਾਏ ਓ ਪਾਣੀ ਆ ਗਿਆ ਸੀ।
ਇਹਨੇ ਕੱਪੜਾ ਪਾ ਲੈਣਾ।
ਪਾਣੀ ਆ ਗਿਆ ਸੀ ਉਹਦੇ 'ਚ।
ਪੱਥਰ ਤੇ?
ਹਾਂ।
ਪਾਣੀ ਕਿੱਥੇ?
ਬੰਦ ਕਰ ਦੋ, ਪਾਣੀ ਆ ਗਿਆ, ਪਾਣੀ ਆ ਗਿਆ। ਗਾਇਜ਼ ਵੀਰੇ, ਪਾਣੀ ਆ ਗਿਆ ਸੀ ਇੱਧਰ। ਤੇ ਉਸ ਤੋਂ ਬਾਅਦ ਖੀਖੀ ਕਰਨ ਦੀ ਕੀ ਜ਼ਰੂਰਤ ਹੈ? ਇੱਥੇ ਕੋਈ ਹੱਸਣ ਦੀ ਜ਼ਰੂਰਤ ਸੀ? ਕੋਲ ਮਜ਼ਦੂਰ ਲੱਗੇ ਆ, ਮਿਸਤਰੀ ਲੱਗੇ ਆ, ਤੂੰ ਕੈਮਰਾ ਚੁੱਕ ਕੇ ਉਹਨਾਂ ਸਾਹਮਣੇ ਦੰਦ ਕੱਢਣ ਲੱਗੀ ਹੋਈ ਹੈ। ਫਿਰ ਤੁਸੀਂ ਕਹਿੰਦੇ ਹੋ ਅਸੀਂ ਗਲਤ ਕੀ ਕਰਦੇ ਹਾਂ? ਆ ਸਵੇਰ ਤੋਂ ਲੈ ਕੇ ਆ ਦੁਪਹਿਰ ਹੋਈ ਆ ਹਜੇ, ਕਿ ਕਿੰਨੀ ਵਾਰੀ ਨਜਾਇਜ਼ ਤੂੰ ਦੰਦ ਕੱਢ ਲਏ। ਸਬਜ਼ੀ ਲੈ ਰਹੀ ਹੈ ਤਾਂ ਦੰਦ ਕੱਢ ਰਹੀ ਹੈ, ਰੋਟੀ ਮੰਗਣ ਰਹੀ ਤਾਂ ਦੰਦ ਕੱਢ ਰਹੀ ਹੈ। ਕੋਈ ਹੱਸਣ ਵਾਲੀ ਗੱਲ ਹੋਵੇ ਤਾਂ ਬੰਦਾ ਹੱਸੇ। ਪਤਾ ਤੂੰ ਕੀ ਕਰ ਰਹੀ ਹੈ? ਨਜਾਇਜ਼ ਕਿਊਟ ਬਣਨ ਦੀ ਕੋਸ਼ਿਸ਼ ਕਰ ਰਹੀ ਹੈ, ਨਜਾਇਜ਼ ਆਪਣੇ ਆਪ ਨੂੰ ਇਨੋਸੈਂਟ ਸ਼ੋਅ ਕਰ ਰਹੀ ਹੈ, ਜੋ ਕਿ ਤੂੰ ਹੈ ਨਹੀਂ। ਤੂੰ ਕੋਈ ਭੋਲੀ ਭਾਲੀ ਨਹੀਂ ਹੈ, ਠੀਕ ਹੈ, ਜੋ ਤੂੰ ਜਤਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਬੇਵਕੂਫ ਹੈ ਤੂੰ ਸਿਰੇ ਦੀ।
ਮੈਂ ਬਣਾਉਣ ਲੱਗੀ ਆ ਗਾਇਸ ਰੋਟੀ, ਤੇ ਰੋਟੀ ਹਜੇ ਖਾਣੀ ਆ, ਭੁੱਖ ਲੱਗੀ ਆ, ਰੋਟੀ ਬਣਾਉਣ ਲੱਗੀ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਅਸੀਂ ਰੋਟੀ ਖਾਣੀ ਆ, ਇੱਕ ਵੱਜ ਗਿਆ ਵਾ। ਸਵੇਰੇ ਸਵੇਰੇ ਤਾਂ ਮੈਂ ਗੁਆਂਢੀਆਂ ਦੇ ਮੰਗ ਕੇ ਖਾ ਲਈ ਸੀ, ਹੁਣ ਬਾਰ ਬਾਰ ਨਹੀਂ ਨਾ ਮੰਗਦੇ ਚੰਗੇ ਲੱਗਦੇ, ਬਣਾਉਣੀ ਤਾਂ ਪੈਣੀ ਆ। ਹਾਸਾ ਆਉਂਦਾ ਗਾਇਸ ਮੈਨੂੰ ਆਪਣੀ ਹਰਕਤਾਂ ਤੇ, ਮੰਗ ਮੰਗ ਕੇ ਰੋਟੀ ਖਾਂਦੀ ਮੈਂ ਲੋਕਾਂ ਕੋਲੋਂ। ਤੁਸੀਂ ਵੀ ਕਮੈਂਟਾਂ ਜਾ ਕੇ ਕਹੋਗੇ ਹਨਾ ਮੰਗਦੀ ਕਹੋਗੇ, ਸੌ ਪਰਸੈਂਟ ਯਕੀਨ ਆ ਮੈਨੂੰ, ਨੱਬੇ ਪਰਸੈਂਟ ਯਕੀਨ ਆ ਕਿ ਮੈਂ ਤੁਹਾਨੂੰ ਚੰਗਾ ਨਹੀਂ ਲੱਗਦਾ। ਤੁਸੀਂ ਵੀ ਸੌ ਪਰਸੈਂਟ ਯਕੀਨ ਰੱਖਿਓ, ਮੈਨੂੰ ਫਰਕ ਨਹੀਂ ਪੈਂਦਾ।
ਸਵੇਰ ਦੀ ਦੋ ਤਿੰਨ ਵਾਰ ਝੁਲਸ ਚੁੱਕੀ ਹੈ, ਹਜੇ ਇੱਕ ਨਹੀਂ ਵੱਜਿਆ, ਤੈਨੂੰ ਫਿਰ ਭੁੱਖ ਲੱਗ ਗਈ ਹੈ। ਜੇ ਤੈਨੂੰ ਪਤਾ ਸੀ ਰੋਟੀ ਬਣਾਣੀ ਹੀ ਪੈਣੀ ਆਪਣੇ ਘਰੇ, ਤੂੰ ਸਵੇਰੇ ਮੰਗਣ ਕਿਉਂ ਗਈ ਸੀ? ਪਹਿਲਾਂ ਹੀ ਸਵੇਰੇ ਬਣਾ ਲੈਂਦੀ। ਜਦੋਂ ਮਿਸਤਰੀਆਂ ਲਈ ਚਾਹ ਬਣਾਈ ਸੀ ਉਦੋਂ ਤੂੰ ਦੋ ਪਰੌਂਠੀਆਂ ਆਪਣੇ ਵਾਸਤੇ ਲਾ ਲੈਂਦੀ। ਪਰ ਨਹੀਂ, ਅਸੀਂ ਤਾਂ ਡਰਾਮਾ ਕ੍ਰੀਏਟ ਕਰਨਾ, ਵਲੋਗ ਦੇ ਵਿੱਚ ਕੀ ਦਿਖਾਵਾਂਗੇ, ਅੱਜ ਇਹ ਨਵਾਂ ਦਿਖਾਤਾ ਮੈਂ ਮੰਗਣ ਗਈ ਸੀ, ਠੀਕ ਹੈ। ਹੁਣ ਤੁਸੀਂ ਮੈਨੂੰ ਕਮੈਂਟਾਂ 'ਚ ਕਹੋਗੇ ਮੰਗਤੀ, ਠੀਕ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਮੈਂ ਤੁਹਾਨੂੰ ਚੰਗਾ ਨਹੀਂ ਲੱਗਦਾ। ਇਹ ਵੀ ਆਪਣੇ ਜੈਂਡਰ ਤੋਂ ਉਲਟ ਗੱਲਾਂ ਕਰਨ ਲੱਗੀ ਹੈ। ਹੁਣ ਤਾਂ ਇਹਦੇ ਤੇ ਵੀ ਸ਼ੱਕ ਹੋਣ ਲੱਗ ਗਿਆ ਹੈਗਾ। ਜੇ ਤੈਨੂੰ ਪਤਾ ਵੀ ਕਮੈਂਟਾਂ 'ਚ ਲੋਕਾਂ ਨੇ ਤੈਨੂੰ ਬੋਲਣਾ ਹੈਗਾ ਮੰਗਤੀ ਯੇ ਵੋ, ਤੇ ਤੂੰ ਹਰਕਤਾਂ ਨਾ ਕਰ, ਆਪਣਾ ਕੰਟੈਂਟ ਸੁਧਾਰ ਲਾ। ਤੇ ਆ ਹੁਣ ਪੰਤਾਲੀ ਸੈਕਿੰਡ ਦੀ ਕਲਿੱਪ ਦੇ ਵਿੱਚ ਤੂੰ ਕਿੰਨੀ ਵਾਰ ਨਜਾਇਜ਼ ਦੰਦ ਕੱਢ ਲਏ? ਹਰ ਗੱਲ ਤੇ ਹੀ ਹੀ ਹੀ। What is this? ਹੱਦ ਹੋ ਗਈ ਮੀਨੂ, ਤੂੰ ਕੋਈ ਪੰਦਰਾਂ ਸੋਲਾਂ ਸਾਲ ਦੀ ਕੁੜੀ ਚਿੜੀ ਨਹੀਂ ਹੈਗੀ ਜਿਹੜੀਆਂ ਹਰਕਤਾਂ ਕਰਦੀਆਂ ਵਧੀਆ ਲੱਗੇ ਤੂੰ, ਠੀਕ ਹੈ। ਹੱਸੋ, ਇੰਜੋਏ ਕਰੋ ਲਾਈਫ ਨੂੰ, ਬਟ ਕੋਈ ਹੱਸਣ ਵਾਲੀ ਗੱਲ ਵੀ ਤਾਂ ਹੋਵੇ ਨਾ। ਬਸ ਆ ਕੈਮਰਾ ਚਲਾਇਆ ਹੋਇਆ ਤੇ ਹੱਸੀ ਜਾ ਰਹੀ ਹੈ, ਕੱਲੀ ਲੱਗੀ ਹੋਈ ਹੈ। ਹਾਂਜੀ, ਇਸ ਤੋਂ ਅੱਗੇ ਨਾ ਇਸ ਵਲੌਗ ਦੇ ਵਿੱਚ ਇਹਨੇ ਰੋਸਟਰਸ ਨੂੰ ਰਿਪਲਾਈ ਕੀਤਾ ਹੋਇਆ। ਜੇ ਆਪਾਂ ਇਹਦੇ ਵਲੌਗ ਤੇ ਪੂਰੀ ਵੀਡੀਓ ਬਣਾ ਦਈਏ ਤਾਂ ਵੀਡੀਓ ਪੰਤਾਲੀ ਪੰਜਾਹ ਮਿੰਟ ਦੀ ਬਣ ਰਹੀ ਹੈਗੀ ਆ, ਸੋ that ਆਪਾਂ ਇਹਦਾ ਸੈਕੰਡ ਪਾਰਟ ਲੈ ਕੇ ਆਵਾਂਗੇ, ਠੀਕ ਹੈ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ, ਮੈਨੂੰ ਤੁਸੀਂ ਤਿੰਨ ਚਾਰ ਸੁਪਰ thanks ਪਾਏ ਸੀ ਤੇ ਤੁਹਾਨੂੰ ਮੈਂ ਰਿਪਲਾਈ ਕਰਦੇ ਹੋਏ ਇਹ ਕਿਹਾ ਸੀ ਵੀ ਤੁਹਾਡੇ ਸੁਪਰ thanks ਦੀ ਜਿਹੜੀ ਵੀ ਮਨੀ ਹੈਗੀ ਹੈ ਉਹਦਾ ਜਿਹੜਾ ਯੂਜ਼ ਹੈਗਾ ਚੰਗੇ ਕੰਮਾਂ ਲਈ ਕੀਤਾ ਜਾਊਗਾ। ਉਹ ਸੁਪਰ thanks ਦੀ ਮਨੀ ਦੇ ਵਿੱਚ ਮੈਂ ਆਪਣੇ ਦਸਵੰਧ ਦਾ ਹਿੱਸਾ ਪਾ ਕੇ, ਠੀਕ ਹੈ ਜੀ, ਅੱਠ ਕੁ ਬੰਦਿਆਂ ਨੂੰ ਦੋ ਦੋ ਤਿੰਨ ਤਿੰਨ ਦਿਨ ਦਾ ਰਾਸ਼ਨ ਆਪਾਂ ਦੇ ਕੇ ਆਏ ਹੈਗੇ ਆ ਵਾਹਿਗੁਰੂ ਦੀ ਕਿਰਪਾ ਨਾਲ। ਤੇ ਜਿਹਨੇ ਆਟਾ ਮੰਗਿਆ ਆਟਾ, ਜਿਹਨੇ ਦਾਲ ਮੰਗੀ ਦਾਲ, ਤੇ ਜਿਹਨੇ ਚਾਵਲਾਂ ਲਈ ਕਿਹਾ ਉਹਨਾਂ ਨੂੰ ਚਾਵਲ ਦੇ ਕੇ ਆਏ ਆ। ਦੇਖੋ, ਕਰਨ ਵਾਲੀ ਮੈਂ ਤਾਂ ਕੋਈ ਨਹੀਂ ਹੈਗੀ, ਵਾਹਿਗੁਰੂ ਹੀ ਕਰਵਾਉਂਦਾ ਹੈਗਾ। ਤਾਂ ਜਿਹੜੀਆਂ ਉਹ ਕਲਿੱਪਾਂ ਮੈਂ ਵਿੱਚੋਂ ਦੋ ਤਿੰਨ ਸ਼ੂਟ ਕੀਤੀਆਂ ਸੀ, ਜ਼ਿਆਦਾ ਮੈਂ ਸ਼ੂਟ ਨਹੀਂ ਕਰਦੀ ਹੁੰਦੀ, ਉਹ ਉਹਨਾਂ ਵਿੱਚੋਂ ਮੈਂ ਇੱਕ ਕਲਿੱਪ ਲਾ ਰਹੀ ਹਾਂ ਤਾਂ ਜੋ ਉਹ ਕਲਿੱਪ ਲਾਉਣ ਦਾ ਮੇਰਾ ਮਕਸਦ ਇਹੀ ਹੈ ਵੀ ਜੇ ਹੈਲਪ ਕਰਨੀ ਹੈ ਨਾ, ਵਲੋਗਰਾਂ ਦੀ ਨਾ ਕਰੋ, ਜ਼ਰੂਰਤਮੰਦਾਂ ਦੀ, ਬੇਸਹਾਰਾਂ ਦੀ, ਬੱਚਿਆਂ ਦੀ ਔਰ ਜਿਹੜੇ ਕੰਮ ਕਰਕੇ ਨਹੀਂ ਖਾ ਸਕਦੇ ਉਹਨਾਂ ਦੀ ਹੈਲਪ ਕਰੋ। ਇਹਨਾਂ ਵਲੋਗਰਾਂ ਨੂੰ ਪੈਸੇ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਦੇਖੋ, ਮੈਂ ਕਰਨ ਵਾਲੀ ਕੋਈ ਨਹੀਂ ਹੈਗੀ, ਵਾਹਿਗੁਰੂ ਜਰੀਆ ਬਣਾਉਂਦਾ ਹੈਗਾ। ਤਾਂ ਮੈਂ ਕਲਿੱਪ ਵੀ ਨਹੀਂ ਲਗਾਉਣਾ ਚਾਹੁੰਦੀ ਸੀ, ਬਟ ਮੈਂ ਆਪਣੀ ਆਡੀਅੰਸ ਦੇ ਨਾਲ ਪ੍ਰੋਮਿਸ ਕੀਤਾ ਸੀ ਉਹਨਾਂ ਦੀ ਮਨੀ ਦਾ ਯੂਜ਼ ਚੰਗੇ ਥਾਂ ਹੀ ਕੀਤਾ ਜਾਊਗਾ। ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।
माता, चावल चावल चीनी, दूध। हाँ, माता, कपड़े ला किसी आश्रम में जाना है? हैं? ये लेना, ठीक है माता, ये सामान आपको, ठीक है, ये चावल, दूध, ठीक है, आपने जो बोला था वो ला दिया। आश्रम में जाना है आपने? अगर आश्रम में जाना तो भेज देते हैं। वो सामान आपको ला दिया, ठीक है? ठीक है, ठीक है। नहीं नहीं, आपको कपड़े भी ला देंगे, ठीक? कल कल कपड़े ला देंगे। चलो ठीक है, ਓਕੇ। ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ, ਜੇ ਤੇ ਕਿਸੇ ਦੀ ਵੀ ਹੈਲਪ ਕਰਨੀ ਹੁੰਦੀ, ਗਰੀਬ ਲੋਕਾਂ ਦੀ ਕਰਿਆ ਕਰੋ, ਬਜ਼ੁਰਗਾਂ ਦੀ, ਬੱਚਿਆਂ ਦੀ ਹੈਲਪ ਕਰਿਆ ਕਰੋ। ਇਹ ਵਲੋਗਰਾਂ ਨੂੰ ਫਾਲਤੂ ਪੈਸੇ ਪਾਉਣ ਦਾ ਕੋਈ ਵੀ ਫਾਇਦਾ ਨਹੀਂ ਹੈ। ਜ਼ਰੂਰਤਮੰਦਾਂ ਦੀ ਹੈਲਪ ਕਰੋ, ਠੀਕ ਹੈ ਜੀ? ਸਤਿ ਸ਼੍ਰੀ ਅਕਾਲ ਜੀ।
ਹੁਣ ਤੁਸੀਂ ਇੱਥੇ ਦੇਖ ਹੀ ਸਕਦੇ ਹੋ ਸਵੇਰ ਤੋਂ ਸ਼ਾਮ ਤੱਕ ਧੁੱਪੇ ਘੁੰਮ ਘੁੰਮ ਕੇ ਮਾਰਕੀਟਿੰਗ ਕਰ ਕਰਕੇ ਕੀ ਹਾਲ ਹੋਇਆ ਮੇਰਾ, ਠੀਕ ਹੈ। ਇਹ ਅੱਜ ਦਾ ਨਹੀਂ, ਪਿਛਲੇ ਸੋਲਾਂ ਸਤਾਰਾਂ ਸਾਲਾਂ ਤੋਂ ਮੈਂ ਇਸ ਤਰ੍ਹਾਂ ਹੀ ਮਿਹਨਤ ਕਰਦੀ ਆ ਰਹੀ ਹਾਂ। ਇਹ ਜੋ ਤੇ ਜਿਹੜੇ ਲੋਕ ਕਹਿੰਦੇ ਨਾ ਵਲੋਗ ਬਣਾਉਣ 'ਚ ਬਹੁਤ ਮਿਹਨਤ ਲੱਗਦੀ ਹੈ, ਮੇਕਅਪ ਸ਼ੂਟ ਕਰਨ 'ਚ ਬਹੁਤ ਮਿਹਨਤ ਲੱਗਦੀ ਹੈਗੀ ਹੈ, ਐਡੀਟਿੰਗ ਕਰਨ 'ਚ ਬਹੁਤ ਮਿਹਨਤ ਲੱਗਦੀ ਹੈ, ਉਹ ਰਾਜੇ ਮਿਹਨਤ ਨਹੀਂ ਹੈਗੀ, ਉਹ ਐਸ਼ ਪ੍ਰਸਤੀ ਨਾਲ ਤੁਹਾਨੂੰ ਪੈਸੇ ਆਈ ਜਾ ਰਹੇ ਹੈ। ਮਿਹਨਤ ਕਰਨੀ ਹੈ ਨਾ ਤੇ ਇੱਕ ਦਿਨ ਮੇਰੇ ਨਾਲ ਤੇ ਮੇਰੇ ਹਸਬੰਡ ਨਾਲ ਕੰਮ ਕਰਕੇ ਦੇਖੋ, ਉਹ ਹੁੰਦੀ ਹੈ ਮਿਹਨਤ, ਠੀਕ ਹੈ। ਜਿਹਨੂੰ ਤੁਸੀਂ ਮਿਹਨਤ ਦੱਸਦੇ ਹੋ ਨਾ ਵਲੋਗਾਂ ਦੇ ਵਿੱਚ, ਉਹ ਮਿਹਨਤ ਨਹੀਂ ਹੈ। ਸਬਜ਼ੀ ਲੈਣ ਲੱਗੇ, ਸਬਜ਼ੀ ਵਾਲੇ ਭਾਈ ਨਾਲ ਗੱਲਾਂ ਮਾਰ ਲਈਆਂ ਤੇ ਨਾਲ ਵਲੋਗ ਬਣਾ ਲਿਆ, ਇਹ ਮਿਹਨਤ ਨਹੀਂ ਹੈ। ਕਰੋੜਾਂ ਜਨਾਨੀਆਂ ਰੋਜ਼ ਸਬਜ਼ੀ ਲੈਂਦੀਆਂ ਤੇ ਸਬਜ਼ੀ ਬਣਾਉਂਦੀਆਂ, ਤੁਸੀਂ ਕੋਈ ਅਨੋਖਾ ਕੰਮ ਨਹੀਂ ਕਰ ਰਹੇ। ਹਾਂ, ਅਨੋਖਾ ਉਹਦੇ 'ਚ ਇੱਕ ਇਹ ਹੈ, ਸਾਈਡ ਤੇ ਕੈਮਰਾ ਚਲਾ ਲੈਂਦੇ ਹੋ ਤੁਸੀਂ। ਬੇਸ਼ਰਮ ਔਰਤਾਂ, ਬੇਗੈਰਤ, ਸਿਰੇ ਦੀਆਂ ਡੰਗਰ ਹੋ ਤੁਸੀਂ। ਮਿਹਨਤ ਕਰਨੀ, ਨਿਕਲੋ ਮਾਰਕੀਟ ਦੇ ਵਿੱਚ। ਪਰ ਨਹੀਂ, ਅਸੀਂ ਮਿਹਨਤ ਨਹੀਂ ਕਰਨੀ, ਘਰ ਬੈਠੇ ਕੋਈ ਚਮਤਕਾਰ ਹੋਵੇ। ਕੋਈ ਪਰਸਨਲ ਕਿਸੇ ਨਾਲ ਹੇਟ ਨਹੀਂ ਹੈ, ਬਟ ਜਿਹੜਾ ਤੁਸੀਂ ਲੋਕਾਂ ਨੂੰ ਮੈਨੀਪੂਲੇਟ ਕਰਦੇ ਹੋ, ਬੇਵਕੂਫ ਬਣਾਉਂਦੇ ਹੋ ਨਾ, ਉਹ ਛੱਡ ਦਿਓ। ਕੰਟੈਂਟ ਲੈ ਕੇ ਆਣਾ, ਵੀਡੀਓ ਪਾਣੀ ਪਾਓ, ਚੱਜ ਦੇ ਕੰਟੈਂਟ ਤੇ ਪਾਓ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।